ਰਾਣੇ ਧਰ ਗਈ ਛੱਜ ਕੁੜੇ, ਹਾਏ ਗੁੱਡੀਏ ਕਾਹਨੂੰ ਦਲੀਆ ਧਰਨਾ ਤੀ, ਬਹੁਤ ਕੁਛ ਕਰਕੇ ਆਉਂਦੀ।
ਤੈਂ ਮਰਨਾ ਤੀ, ਦਲੀਆ ਕਾਹਨੂੰ
ਦੇ ਕਾਨੂੰ ਖਿੱਚੀਆਂ ਲੋਹੇ ਦੀਆਂ ਲਾਸਾਂ ਵੇ, ਹਾੜੇ ਰੱਬਾ ਮੀਂਹ ਪਾ ਦੇ।
ਅੱਜ ਨਾ ਸੱਜਣੋ ਸਾਡੇ ਪਿੰਡ ਪੁਰਾਤਨ ਰੀਜੀ- ਰੀਤੀ ਰਿਵਾਜਾਂ ਦੇ ਹਿਸਾਬ ਦੇ ਨਾਲ ਗੁੱਡੀ ਫੂਕਣੀ ਆ। ਮੰਦਿਰ ਦੇ ਵਿੱਚ ਸਵੇਰ ਤੋਂ ਲੈ ਕੇ ਬੁੜੀਆਂ ਬਹੁਤ ਵੱਡਾ ਹੰਬਲਾ ਮਾਰ ਰਹੀਆਂ ਨੇ। ਪਹਿਲਾਂ ਤਾਂ ਇਹਨਾਂ ਨੇ ਸਾਰੇ ਗਲੀ ਦੇ ਵਿੱਚੋਂ ਜਿਵੇਂ ਕਹਿ ਦਈਏ ਫੰਡ ਇਕੱਠਾ ਕੀਤਾ ਵੀ ਜਿੰਨੇ ਕੁ ਕੋਈ ਦਿੰਦਾ ਹਨਾ, ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਜਿਹੜਾ ਸਮਾਨ ਲਿਆਉਣਾ ਸੀ ਗੁੱਡੀ ਫੂਕਣ ਵਾਸਤੇ ਸਾਰਾ ਇਕੱਠਾ ਕੀਤਾ। ਹੁਣ ਪੂਰੇ ਮੁਹੱਲੇ ਦੀਆਂ ਬੁੜੀਆਂ ਤੇ ਬੱਚੇ ਸਾਡੇ ਹਨਾ ਸਾਰੇ ਇਕੱਠੇ ਹੋਏ ਹੋਏ ਆ, ਜਿਵੇਂ ਇੱਕ ਬਹੁਤ ਵੱਡਾ ਪ੍ਰੋਗਰਾਮ ਵਿੱਢਿਆ ਹੁੰਦਾ ਨਾ, ਉਸ ਤਰ੍ਹਾਂ ਕੰਮ ਹੋਇਆ ਪਿਆ। ਤੇ ਮਤਲਬ ਅੱਜ ਸਾਰੀਆਂ ਘਰਾਂ ਦੇ ਵਿੱਚੋਂ ਇੱਥੇ ਮੰਦਿਰ 'ਚ ਇਕੱਠੀਆਂ ਨੇ। ਤੁਹਾਨੂੰ ਦਿਖਾਉਣੇ ਆ ਵੀ ਫੁੱਲ ਜੋ ਜੋਰਾਂ ਤੇ ਜਿਹੜਾ ਇਹਨਾਂ ਦਾ ਕੜਾਹੀ ਦਾ ਕੰਮ ਵੀ ਚੱਲ ਰਿਹਾ, ਤੇ ਇਧਰਲੇ ਪਾਸੇ ਜਿਹੜੀਆਂ ਅ, ਸਾਡੀਆਂ ਭੈਣਾਂ ਗੁੱਡੀ।